ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਖਾਸ ਸ਼ਹਿਰ ਸ੍ਰੀ ਤਰਨਤਾਰਨ ਸਾਹਿਬ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ। ਗੋਇੰਦਵਾਲ ਬਾਈਪਾਸ BS rotavator ਵਾਲੀ ਗਲੀ ਤੇ ਸਰਦਾਰ ਦਿਲਬਾਗ ਸਿੰਘ ਉਹਨਾਂ ਦੇ ਦੋਸਤੋ ਅੱਜ ਆਪਾਂ ਘਰ ਪਹੁੰਚੇ ਆ। ਵਪਾਰ ਦਾ ਕੰਮ ਆ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੇਲ ਪਰਚੇਜ ਵਾਲੇ ਪਸ਼ੂ ਇਹਨਾਂ ਦੇ ਕੋਲ ਕੋਈ 2 4 4 ਨਗ ਜਿਹੜੇ ਆ ਉਹ ਰੂਟੀਨ ਦੇ ਵਿੱਚ ਆਏ ਗਏ ਰਹਿੰਦੇ ਆ। ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਅੱਜ ਟੋਟਲ ਆਪਾਂ ਤੁਹਾਨੂੰ 3 ਐਨੀਮਲ ਦਿਖਾਉਣੇ ਆ, 2 ਵਹਿੜਾਂ ਦਿਖਾਉਣੀਆਂ ਨੇ, ਠੀਕ ਆ ਜੀ। ਸੂਏ ਸਵਾਏ ਪਸ਼ੂ ਆ ਸਾਰੇ, ਇੱਕ ਜਰਸੀ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਆ, ਇੱਧਰ ਇੱਕ ਝੋਟੀ, ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦਿਆਂਗੇ, ਇਹ ਵੀ ਬਿਲਕੁਲ ਤਾਜੀ ਆ। ਇੱਕ ਬਗੈਰ ਬੱਚੇ ਤੋਂ ਜਿਹੜੀ ਇਹ ਤੁਹਾਨੂੰ ਵੱਛੀ ਆਪਾਂ ਦਿਖਾਵਾਂਗੇ। ਸੋ ਪਲੂਣ ਪਹਿਲਾ ਸੂਆ ਵੱਛੀ ਆ, ਮੂੰਹੋਂ ਦੰਦਾਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾ ਦਿਆਂਗੇ, ਮੁੱਲ ਜਾਇਜ਼ ਰਹਿਣਗੇ। ਸੋ ਸਾਰੇ ਫਾਰਮਰ ਭਰਾ ਪੂਰੀ ਵੀਡੀਓ ਦੇਖ ਲਿਆ ਜੇ ਤੇ ਖਾਸ ਸ਼ਹਿਰ ਜਿਹੜਾ ਤੁਸੀਂ ਤਰਨਤਾਰਨ ਵਿਜ਼ਿਟ ਕਰਨੀ ਆ। ਤਰੀਕ ਅੱਜ 10 ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ 5 5:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਦਿਲਬਾਗ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ ਸੰਧੂ ਸਾਹਿਬ, ਹੋਰ ਸੁਣਾਓ?
ਹੋਰ ਭਾਜੀ ਕਾਇਮ ਸਿਹਤਾਂ?
ਸਾਦੀ ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਸ਼ੁਕਰ ਬਹੁਤ ਵਧੀਆ ਭਾਜੀ, ਠੀਕ ਠਾਕ। ਤਿੰਨ ਆ ਗਏ ਅੱਜ ਜੀ?
ਹਾਂਜੀ, ਅੱਜ ਤਿੰਨ ਆਈ ਜੀ, ਇੱਕ ਦੋ ਸੱਜਰਾਂ ਤੇ ਇੱਕ ਉਹ ਬੱਚੇ ਤੋਂ ਬਗੈਰ ਆ।
ਠੀਕ ਆ ਜੀ।
ਉਹ ਵੀ 1.5 ਮਹੀਨੇ ਦੀ ਸੂਈ ਆ, ਪਰ ਚੰਗੀ ਆ।
ਬਈ ਜ਼ਿਆਦਾ ਸਮਾਂ ਨਹੀਂ ਹੋਇਆਗਾ ਹੈਂ?
ਹਾਂਜੀ ਹਾਂਜੀ।
ਠੀਕ ਆ, ਚਲੋ ਸ਼ੁਰੂਆਤ ਆਪਾਂ ਕਰਦੇ ਹਾਂ। ਇੱਕ ਵਾਰੀ ਪਹਿਲਾਂ ਜਿਹੜੀ ਇਹ ਝੋਟੀ ਤੋਂ ਕਰ ਲੈਂਦੇ ਆ। ਇਹ ਮੱਝ ਦਾ ਵੀਰ ਕੀ ਵੇਰਵਾ, ਸੂਬਿਆਂ ਦੇ ਵਿੱਚ ਮੱਝ ਕਿਵੇਂ ਆ?
ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਆ, ਬੱਚਾ ਮਗਰ ਕੀ ਹੈ?
ਅੱਜ ਮਗਰ ਕੱਟੀ ਆ।
ਓਕੇ, ਮਗਰ ਕੱਟੀ ਆ।
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਕੁ ਦਿਨ ਹੋਇਆ ਵੀ ਸੂਈ ਨੂੰ।
6 ਦਿਨ ਦਾ ਸਮਾਂ ਹੋ ਗਿਆ।
ਹਾਂਜੀ, 9 ਕਿਲੋ 10 ਦੇ ਬੋਲਾ ਹੋਊਗਾ ਲਾਗੇ ਬੰਨੇ, ਭਾਵੇਂ ਬੋਲਾ ਮੰਨ ਲੈ ਕੋਈ, ਭਾਵੇਂ ਕੱਚਾ ਮੰਨ ਲੈ ਦੁੱਧ।
ਠੀਕ ਆ ਜੀ। ਵੀ ਭਾਵੇਂ ਕੋਈ ਕੱਚਾ ਦੁੱਧ ਮੰਨ ਲਿਆ ਹਨਾ, ਵੀ 6 ਦਿਨ ਹੋ ਗਏ ਅੱਜ।
ਹਾਂਜੀ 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 ਹਾਂਜੀ।
ਲਓ ਵੀ ਇਹ ਦੋਸਤੋ ਦੂਜਾ ਸੂਆ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ, ਤੀਜਾ ਤੀਜਾ ਸੂਆ ਜਿਹੜੀ ਇਹ ਤੁਹਾਨੂੰ ਮੱਝ ਦਿਖਾ ਰਹੇ ਆ, ਠੀਕ ਆ ਜੀ।
ਤੀਜਾ। ਹਾਂਜੀ ਹਾਂਜੀ
ਸੋ 9 ਕਿਲੋ ਇਸ ਵਕਤ ਕੋਈ ਵੀਰ ਮੇਰਾ ਕੱਚਾ ਦੁੱਧ ਮੰਨ ਕੇ ਸੌਦਾ ਕਰ ਲਿਆ ਜੇ, ਕਿਉਂ 6 ਦਿਨ ਹੋ ਗਏ ਆ, ਕੋਈ ਬੋਲੇ ਚੋਂ ਬਾਹਰ ਆ ਗਈ ਆ, ਕੋਈ ਕੱਚਾ ਦੁੱਧ ਮੰਨ ਲੇ। ਪਿੰਡਾ ਪੁੰਡਾ ਬਿਲਕੁਲ ਪਤਲਾ, ਲੇਵੇ ਦੀ ਬੜੀ ਸਾਫ ਸੁਥਰੀ ਆ, ਬੈਕ ਸਾਈਡ ਤੋਂ ਇੱਕ ਸਾਰ ਪੱਧਰੀ। ਆਹ ਵੇਖੋ ਚਵਾਈ ਐਨ ਪੂਰੀ ਲੱਗੀ ਐਂਡ।
ਹਾਂਜੀ, ਮੈਂ ਨਾ ਐਨ ਮੋਗੇ ਰਗਾਉਂਦੀ ਵੀਰ ਜੀ।
ਠੀਕ ਆ ਜੀ। ਚਲੋ ਮਗਰ ਵੀ ਇਹਦੇ ਕੱਟੀ ਆ, ਫੀਮੇਲ ਕਾਫ ਆ, ਠੀਕ ਆ। ਥੋੜਾ ਜਿਹਾ ਇੱਕ ਵਾਰੀ ਆਪਾਂ ਬਾਹਰ ਕੱਢ ਕੇ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ ਤੁਹਾਨੂੰ।
ਖੋਲ ਦੇ ਬਸ।
ਸੋ ਮੱਝ ਚੰਗੀ ਆ ਦੋਸਤੋ, ਲੇਵੇ ਆਰਡਰ ਦੀ ਕੁਆਲਿਟੀ। ਹੁਣ ਸ਼ਾਮ ਦਾ ਟਾਈਮ ਆ, ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ, ਕੋਈ 5:30 ਕੋਈ 6 ਵਜੇ ਦੇ ਅਣਬਣ ਜਿਹੜਾ ਸਮਾਂ ਹੋ ਗਿਆ। ਤੇ ਬਣੀ ਥਣੀ ਜਿਹੜੀ ਤੁਹਾਨੂੰ ਬਿਲਕੁਲ ਟਾਈਮੋ ਟਾਈਮ ਮੱਝ ਇਸੇ ਤਰ੍ਹਾਂ ਨਜ਼ਰ ਆ ਜਾਊਗੀ। ਕੋਈ ਵੀ ਭਰਾ ਆਪਣਾ ਫਾਰਮਰ 2 ਟਾਈਮ ਚੋਣੀ ਚਾਹੁੰਦਾ, ਕੋਈ 3 ਟਾਈਮ ਚੋਣੀ ਚਾਹੁੰਦਾ, ਚਲੋ ਹਰੇਕ ਭਰਾ ਦਾ ਹੱਕ ਹੁੰਦਾ ਵੀ ਆਪਦੀ ਤਸੱਲੀ ਕਰੇ। ਆਹ ਵੇਖੋ ਜੀ, ਸੋ ਬਖਾਲਾ ਬਖੂਲਾ ਬਹੁਤ ਵਧੀਆ, ਠੀਕ ਆ ਜੀ। ਸੋ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਭੂਰ ਛੱਟੇ ਤੋਂ ਬਚਾਅ ਹੈ, ਕੱਦ ਹਾਈਟ ਦੀ ਮੀਡੀਅਮ ਤੋਂ ਪਲੱਸ ਆ, ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ, ਠੀਕ ਆ ਜੀ। ਆ ਮਾਰੋ ਨਿਗਾਹ, ਆ ਭਲੂਣ ਹੈਗੀ ਇੱਧਰਲੇ ਪਾਸੇ ਹਨਾ, ਕੋਈ ਗੱਲ ਨਹੀਂ। ਹਾਂ ਠੀਕ ਹੈ, ਲੈ ਜਾਓ ਵੀਰ, ਤੋਰ ਦੋ ਲੰਮਾ ਇਹਨੂੰ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਦਾ ਲੱਗਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਬਿਲਕੁਲ ਮੁੱਠੀ ਦਾ ਥਣ ਆ। ਵਿਰਲ ਵੰਡ ਚੰਗੀ ਆ, ਸਪੇਸ ਗੈਪ ਬਿਲਕੁਲ ਤੁਹਾਡੇ ਸਾਹਮਣੇ ਆ, ਦੇਖੋ। ਤਾਂ ਠੀਕ ਆ, ਬੰਨ ਲਓ ਵੀਰੇ।
ਚੁਆਈ ਵੀਰ 6 ਤੋਂ 6 ਹੀ ਆਪਣੀ।
ਅੱਛਾ ਜੀ, ਬਾਕੀ ਹੁਣ ਟਾਈਮ ਹੀ ਹੋਇਆ ਪਿਆ ਤਕਰੀਬਨ ਕੋਈ 6 ਕੁ ਵੱਜਣ ਡਏ ਆ।
ਹਾਂਜੀ, ਹੁਣ ਵੀ 6 ਦਾ ਟਾਈਮ ਹੈ ਸਵੇਰ ਦਾ ਵੀ। ਹਾਂਜੀ
ਠੀਕ ਆ, ਮਾਰਨਿੰਗ ਸਵੇਰ 6 ਵਜੇ ਕੀਤੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਵੀਰ ਦਿਲਬਾਗ ਸਿੰਘ ਜੀ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਇਹਦਾ ਮੁੱਲ ਵੀਰ ਭਾਵੇਂ ਆਪਾਂ 95 ਕਰੀਏ, ਭਾਵੇਂ 90 ਕਰੀਏ, 85,000 ਦੀ ਦੇ ਦਾਂਗੇ ਵੀਰ, ਜਿਹਦੇ ਚੋਂ ਛੋੜ ਛੱਪਾ ਹੋਣਾ।
85 ਦੀ। ਠੀਕ ਆ ਜੀ, ਐਂਡ ਤੋਂ ਐਂਡ 85 ਆ।
ਹਾਂਜੀ ਹਾਂਜੀ, 85 ਦੀ ਕਰ ਦਾਂਗੇ।
ਠੀਕ ਆ, ਲਓ ਜੀ 85।
ਕੋਈ ਵੀਰ ਆਊਗਾ ਤੇ ਮਾਨਤਾਨ ਕਰ ਦਾਂਗੇ ਹੋਰ ਥੋੜਾ ਬਹੁਤਾ।
ਚਲੋ ਉਹ ਤਾਂ ਜਿਹੜਾ ਬਣਦਾ ਸਰਦਾ ਹਨਾ ਜੀ, ਮੌਕੇ ਤੇ ਦੇਖ ਲਿਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ 85,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ, ਠੀਕ ਆ ਜੀ। ਬਾਕੀ ਵਿਰਲ ਵੰਡ ਚੰਗੇ ਆ, ਮੁੱਠੀ ਮੁੱਠੀ ਥਣ, ਸੋ ਸਪੇਸ ਗੈਪ ਚੰਗਾ। ਤੇ ਇਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ, ਤੀਜਾ ਸੂਆ ਸੂਈ ਆ, ਮਗਰ ਕੱਟੀ ਆ, ਕੋਈ 6 ਕੁ ਦਿਨਾਂ ਦਾ ਸਮਾਂ, ਮਗਰ ਇਹ ਫੀਮੇਲ ਕਾਫ। ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਇੱਕ ਜਰਸੀ ਆ ਗਈ ਇਧਰ ਨਸਲ ਬਰੀਡ ਦੇ ਵਿੱਚ। ਠੀਕ ਆ, ਜਰਸੀ ਵੈੜ ਆ ਗਈ ਹੈ। ਇਹ ਭਾਜੀ ਸੂਬਿਆਂ ਦੇ ਵਿੱਚ ਇਹ ਦੂਜੇ ਕਿ ਜਾਪਦੀ ਹੈ ਕਿ ਤੀਜੇ ਆ?
ਇਹ ਤੀਜੇ ਨਾ ਵੀਰ ਜੀ।
ਤੀਜੇ ਸੂਬੇ ਆ।
ਹਾਂਜੀ ਹਾਂਜੀ। ਇਹਨੂੰ ਅੱਜ ਚੌਥਾ ਕੁ ਦਿਨ ਹੋਇਆ ਸੂਈ ਨੂੰ।
ਠੀਕ ਆ ਜੀ, ਤੇ ਮਗਰ ਇਹਦੇ ਬੱਚਾ ਕੀ?
ਹਾਂਜੀ, ਵੱਛਾ ਹੈ ਮਗਰ ਇਹਦੇ।
ਇਹਦੇ ਮਗਰ ਬੱਚਾ।
ਹਾਂਜੀ ਹਾਂਜੀ।
ਬਾਕੀ ਹੈ ਨਸਲ ਬਰੀਡ ਦੇ ਵਿੱਚ ਪਿਓਰ ਜਰਸੀ ਆ ਗਈ ਹਨਾ। ਠੀਕ ਆ ਜੀ, ਇਸ ਵਕਤ ਦੁੱਧ ਕਿੰਨਾ? 10 ਕੁ ਹਜ਼ਾਰਾਂ ਦੇ ਥੱਲੇ
ਇਹਦੇ ਹਲੇ 10 ਕਿਲੋ ਹੋਊਗਾ, ਭਾਵੇਂ ਕੋਈ ਬੋਲਾ ਮੰਨ ਲਿਆ, ਚੌਥਾ ਕੁ ਦਿਨ ਹੋਇਆ ਸੂਈ ਨੂੰ।
ਵੀ 4 ਕੁ ਦਿਨ ਦਾ ਸਮਾਂ ਸਾਰਾ।
ਹਾਂਜੀ ਹਾਂਜੀ।
ਲੈ ਵੀਰੇ ਕੱਢ ਕੇ ਦਿਖਾ ਦੇ। ਸੋ 4 ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਆ, ਕੋਈ 10 ਕਿਲੋ ਬੌਲਾ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ, ਕਿਉਂ 4 ਕੁ ਦਿਨਾਂ ਦਾ ਟਾਈਮ ਆ। ਬਾਕੀ ਮਗਰ ਦੇ ਬੱਚਾ ਮੇਲ ਕਾਫ ਆ। ਤੇ ਬਾਕੀ ਬਾਡੀ ਸਟਰਕਚਰ ਜਿਹੜਾ ਤੁਸੀਂ ਇਸ ਬੈਡ ਦਾ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਬੂਥੀ ਬਾਥੀ ਬਿਲਕੁਲ ਛੋਟੀ ਆ, ਸਮਾਲ ਸਾਈਜ਼ ਫੇਸ ਆ, ਜਿੱਦਾਂ ਬਿਲਕੁਲ ਡੂੰਘ ਦੋਵਾਂ ਅੱਖਾਂ ਦੇ ਵਿੱਚ ਟੋਆ, ਬੋਦੀ, ਬਾਕੀ ਭਾਰਾ ਵਜਨ weight ਤੇ ਥਣ ਤਕਰੀਬਨ ਤੁਸੀਂ ਵੇਖੋ, ਠੀਕ ਆ ਜੀ, ਮੁੱਠੀ ਮੁੱਠੀ ਥਣ ਲੱਗਾ। ਸੋ ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦੇ ਵਿੱਚ ਪਰਫੈਕਟ ਥਣ ਆਉਂਦਾ, ਠੀਕ ਆ ਜੀ, ਨਾ ਬਹੁਤਾ ਲੰਬਾ ਤੇ ਨਾ ਹੀ ਛੋਟਾ। ਆਹ ਵੇਖੋ, ਬਹੁਤ ਵਧੀਆ। ਠੀਕ ਆ, ਕਮਾਲਾ ਵੀਰ। ਓ ਵਾਹ, ਹਾਂ ਤੋਰ ਦਿਓ, ਲੰਮਾ ਤੋਰ ਦੇ ਜਾਓ। ਲਓ ਵੀ, ਠੀਕ ਆ ਜੀ। ਸੋ ਉਸ ਤਰ੍ਹਾਂ ਪੂਰੀ ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ। ਸੀਲ ਸਲੱਗ ਬਹੁਤ ਆ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਥਣ ਥੁਣ ਦਾ ਸਾਈਜ਼ ਚੰਗਾ, ਵਿਰਲ ਗੈਪ ਚੰਗਾ, ਠੀਕ ਆ ਜੀ। ਬਾਕੀ ਭੂਰ ਛੱਟੇ ਤੋਂ ਬਚਾ ਭਾਜੀ।
ਬਿਲਕੁਲ ਸਾਫ਼ ਵੀਰ ਜੀ, ਕੋਈ ਵੰਗਾ ਵੀ ਨਹੀਂ ਲੈਂਦੀ ਉਦਾਂ ਹੀ।
ਠੀਕ ਹੈ ਜੀ। ਲਓ ਜੀ, ਠੀਕ ਆ ਜੀ, ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ। ਸੋ ਸੋਏ ਸੋਏ ਨਾਗਾ, ਜਿੱਦਾਂ ਮਰਜ਼ੀ ਭਰਾ ਮੇਰਾ ਕੋਈ ਆਨਲਾਈਨ ਬੇਸ਼ੱਕ ਚਵਾ ਕੇ ਤਸੱਲੀ ਕਰੇ, ਚਾਹੇ ਕੋਈ ਇੱਥੇ ਆਣ ਕੇ ਵਿਜ਼ਿਟ ਕਰਕੇ, ਠੀਕ ਆ। ਸੋ ਲੇਵੇ ਅਡਰ ਦੀ ਸਾਫ ਸੁਥਰੀ ਆ, ਦੁੱਧ ਚਵਾ ਜੂਗੀ ਚੰਗਾ।
ਠੀਕ ਹੈ। ਲਓ ਜੀ, ਸੋ ਸੋਹਣਾ ਖੂਬਸੂਰਤ ਲੇਵਾ। ਤੇ ਵੀਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਡਿਮਾਂਡ ਤੇ ਸੰਧੂ ਸਾਹਿਬ ਭਾਵੇਂ 65 ਦੀ ਵੇਚਦੀ ਭਾਵੇਂ 60 ਦੀ, 55,000 ਦੀ ਦੇ ਦਾਂਗੇ।
55 ਦੀ। ਕਰਕੇ ਲੈਸਾਂ ਲੂਸਾਂ ਦੇ ਦਈਏ ਮਾਣ ਤਾਨ।
53 ਦੀ ਦੇ ਦਈਏ।
ਹੋਰ ਵੀ ਰੋਟੀ ਜਲ ਪਾਣੀ ਲੱਭਦਾ ਹੋਰ ਕਰ ਦਈਏ।
ਹੋਰ ਤੁਸੀਂ ਦੱਸ ਦਿਓ ਜਿੰਨੇ ਦੀ ਚੰਗੀ, ਤੁਸੀਂ ਦੱਸ ਦਿਓ।
ਮੈਂ ਨਾ ਮਾਰ ਦਈਏ ਛਾਲ, ਆਪਣੇ ਆਪ ਹੀ ਮਾਰ ਦੇ।
ਪੂਰੇ 50 ਦੀ ਦੇ ਦਾਂਗੇ।
ਪੂਰੇ 50 ਦੀ।
50 ਦੀ ਦੇ ਦਾਂਗੇ।
ਚਲੋ 50 ਦੀ ਦੇ ਦਿਓ।
ਕੋਈ ਆਇਆ ਵੀਰ ਉਹਦਾ ਮਾਣ ਤਾਨ ਕਰ ਦਾਂਗੇ ਪੂਰਾ।
ਠੀਕ ਹੈ ਭਰਾ, 50 ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ।
ਹਾਂਜੀ।
ਸੋ ਦੁੱਧ ਕਰਮ ਵਾਲੀ ਨੇ ਚੰਗਾ ਚਵਾਈ ਹੈ ਨਾ, ਬਾਕੀ ਠੰਡੀ ਮਿੱਠੀ ਆ, ਲੇਵੇ ਅਡਰ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਸੋ ਗੈਪ ਸਪੇਸ ਚੰਗਾ ਚਾਰੇ ਥਣਾਂ ਦੇ ਵਿੱਚ। ਸੋ ਮਗਰ ਇਹਦੇ ਵੱਛਾ ਮੇਲ ਕਾਫ, ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, ਠੀਕ ਆ। ਹਾਂ, ਕੋਈ ਨਹੀਂ, ਇੱਕ ਕੇ ਦਿਖਾ ਦੇ। ਹਾਂ ਲੈ ਵੀ, ਹਾਂ ਨਾੜੂ ਨਾਲ ਆ ਵੀ 4 ਕੁ ਦਿਨ ਦਾ ਹੀ ਅੱਜ ਸਮਾਂ ਹੋਇਆ ਸਾਰਾ ਹਨਾ। ਠੀਕ ਆ। ਤੇ ਅੱਗੇ ਆਪਣੇ ਕੋਲ ਇੱਧਰ ਆਹ ਵੈੜ ਆ ਗਈ ਹੈ ਵੀਰ, ਇਹ ਬਗੈਰ ਬੱਚਿਓਂ ਆ। ਮੂੰਹੋਂ ਦੰਦੀ ਕਿਵੇਂ ਦੱਸਿਆ ਸੀ ਇਹ?
ਇਹ ਮੂੰਹੋਂ ਵੀਰ ਚੌਗੀ ਹੈ ਜੀ।
ਚਾਰ ਦੰਦ ਆ।
ਹਾਂਜੀ।
ਠੀਕ ਆ ਜੀ। ਇਹ ਸੂਈ ਨੂੰ ਤੁਸੀਂ ਦੱਸਿਆ ਵੀ ਕੋਈ ਡੇਢ ਕੁ ਮਹੀਨਾ ਹੋ ਗਿਆ।
ਡੇਢ ਕੁ ਮਹੀਨੇ ਦੇ ਕਰੀਬ ਆ, ਹਾਂਜੀ, ਡੇਢ ਤੋਂ ਕੋਈ 10 ਵੱਧ ਵੀ ਹੋ ਸਕਦੇ ਆ।
ਹੈ ਪੂਰੀ ਠੰਡੀ ਸੀਲ ਆ ਉਤਰਾਂ।
ਬਹੁਤ ਠੰਡੀ ਸੀਲ ਆ, ਹਾਂਜੀ।
ਆਹ ਦੇਖੋ, ਬਾਕੀ ਥਣ ਥੁਣ ਵੀ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਛੋਟਾ ਜਿਹਾ, ਥਣ ਥੁਣ ਪੂਰਾ ਥੀ ਚਵਾਈ ਵਾਲਾ ਲੱਗਾ ਇਹਨੂੰ, ਠੀਕ ਆ ਜੀ। ਤੇ ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਵੀਰੇ ਇਹਦੇ ਕੋਲ ਹੋਊਗਾ ਕੋਈ 13 ਲੀਟਰ, 12 ਦੀ ਗਾਰੰਟੀ ਨਾਲ ਖੜੇ ਕੋਈ। ਭਾਵੇਂ ਚੋ ਕੇ ਖੜੇ ਦੋਵੇਂ ਟਾਈਮ ਹੀ।
12। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ 12 ਕਿਲੋ ਦੀ ਵੀਰਾਂ ਦਾ ਵੀ ਆਪਾਂ ਗਾਰੰਟੀ ਦੇ ਨਾਲ ਭੇਜ ਦਿਆਂਗੇ। 12 ਕਿਲੋ ਗਰੰਟਡ ਜਿਹੜਾ ਦੁੱਧ ਦੇ ਥੱਲੇ ਹਾਜ਼ਰ ਆ।
ਦੋਵੇਂ ਟਾਈਮ ਚਵਾ ਕੇ ਦਾਂਗੇ ਜੋ ਕੋਈ ਆਊ ਵੀਰ ਤੇ, ਕੋਈ ਗੱਲ ਨਹੀਂ।
ਠੀਕ ਆ ਜੀ। ਉਸ ਤਰ੍ਹਾਂ ਪੂਰੀ ਰੰਗ ਬਾਜ ਆ, ਮੂੰਹੋਂ ਦੰਦੀ ਦੋਂਦੀ ਹੈ ਨਾ?
ਅੱਛਾ, ਚੌਗੀ ਚੌਗੀ।
ਚੌਗੀ ਆ।
ਹਾਂਜੀ ਹਾਂਜੀ।
ਵੀ ਚਾਰ ਦੰਦ ਪੂਰੇ ਕਰ ਕਰ ਗਈ ਕੰਪਲੀਟ ਪੂਰੇ।
ਹਾਂਜੀ ਹਾਂਜੀ।
ਠੀਕ ਆ ਜੀ। ਚੌਗੀ ਮੂੰਹੋਂ ਦੰਦੀ ਆ, ਬਾਕੀ ਰੰਗ ਬਾਜ ਆ, ਠੀਕ ਆ ਜੀ। ਪਿੰਡੇ ਪੁੰਡੇ ਤੋਂ ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਮੋਟੇ ਡੱਬ ਆ ਬਿਲਕੁਲ ਵਾਈਟ ਦੇ ਵਿੱਚ। ਖੋਲ ਦਿਆ ਜੇ ਵੀਰ, ਤੋੜ ਕੇ ਦਿਖਾ ਦਈਏ। ਠੀਕ ਆ ਜੀ। ਸੋ 12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਾਕੀ ਸਿੰਗ ਬੇਸ਼ੱਕ ਕੋਈ 2-2 ਇੰਚ, ਕੋਈ 3-3 ਇੰਚ ਸਿੰਗ ਹੈਗੇ ਆ, ਪਰ ਠੰਡੀ ਮਿੱਠੀ ਬਹੁਤ ਆ, ਕੋਈ ਆਂਦੀ ਕੁਛ ਨਹੀਂ ਗੀ, ਠੀਕ ਆ। ਆ ਮਾਰੋ ਨਿਗਾਹ। ਹਾਂ, ਐ ਨੂੰ ਕਰਕੇ ਡੱਕ ਲਿਆ ਜੀ।
ਕੈਮਰੇ ਦਾ ਕਰਕੇ ਕਰਦੀ ਉਦਾਂ ਮਾਸਾ ਜਿੰਨਾ ਨਹੀਂ ਹਿਲਦੀ ਕਰਮਾਂ ਵਾਲੀ।
ਹਾਂ, ਨਹੀਂ ਇਹਨੇ ਕਰਮ ਵਾਲੀ ਨੇ ਕੀ ਕਹਿਣਾ, ਥੋੜਾ ਵੈਸੇ ਪਸ਼ੂ ਕਿਹਨਾਂ ਬੰਦਿਆਂ ਦਾ ਓਪਰਾ ਜਿਹਾ ਕਰ ਜਾਂਦੇ ਆ।
ਹਾਂਜੀ ਹਾਂਜੀ।
ਸੋ ਆਹ ਲੇਵੇ ਅਡਰ ਦੀ ਕੁਆਲਿਟੀ ਹੈ, ਠੀਕ ਆ ਜੀ। ਵੇਨਸ ਵੂਨਸ ਲੇਵੇ ਦੇ ਉੱਪਰ ਦੋਵੇਂ ਪਾਸੇ ਆ, ਬਾਕੀ ਨਿੱਗਰ ਹਵਾਨਾ ਲੇਵਾ ਹੈ, ਠੀਕ ਆ ਜੀ। ਇਧਰਲੇ ਪਾਸਿਓਂ ਆਪਾਂ ਦਿਖਾ ਦਈਏ ਤੁਹਾਨੂੰ, ਆ ਦੇਖੋ, ਆਹ ਮਾਰੋ ਨਿਗਾਹ। ਲਓ ਜੀ, ਠੀਕ ਆ, ਓਕੇ, ਠੀਕ ਆ। ਤੇ ਕੀ ਮੁੱਲ ਕਰਦੇ ਪਏ ਦਾ ਜੀ, ਕਿੰਨੇ ਦੀ ਦੇ ਦਈਏ?
ਇਹਦਾ ਸੰਧੂ ਭਾਵੇਂ ਉਦਾਂ ਜੇ ਬੱਚਾ ਹੁੰਦਾ ਤੇ ਫੇਰ ਭਾਵੇਂ 40,000 ਦੀ ਵੇਚ ਦਿੰਦੇ।
ਆ ਵਿਕਦੀ ਸੀਗੀ।
ਹਾਂਜੀ, ਹੁਣ ਦੇ ਦਾਂਗੇ 32,000 ਦੀ।
32,000 ਦੀ। ਵੇਖ ਲਓ ਐਂਡ ਤੋਂ ਐਂਡ ਬਈ, ਮਤਲਬ ਇਹ ਆ ਵੀ ਕੋਈ 30 ਦੀ।
30 ਪੂਰੇ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ।
ਚਲੋ 30 ਦੀ ਜਾਣਦੇ ਆ ਜੀ।
ਕੋਈ ਕਰ ਲਾਂਗੇ ਮਾਣ ਤਾਨ, ਕੋਈ ਆਊ ਵੀਰ ਤੇ ਕੋਈ ਗੱਲ ਨਹੀਂ।
ਚਲੋ ਕੋਈ ਲਾਵੇ ਫੋਨ ਸੱਜਣ ਤੇ ਕੋਈ ਨਹੀਂ, ਥੋੜਾ ਬਹੁਤਾ ਜੇ ਹੋਈ ਗੁੰਜਾਇਸ਼ ਵਿੱਚੋਂ ਕੱਢਦੇ ਆ ਜੀ।
ਹਾਂਜੀ ਹਾਂਜੀ। ਹਾਂਜੀ।
ਲਓ ਵੀ ਇਹ 30,000 ਦੀ ਅੱਜ ਫਾਈਨਲ ਜਿਹੜੀ ਦੋਸਤੋ ਮਿਲ ਜੂਗੀ ਵੈੜ। ਬਾਕੀ 12 ਕਿਲੋ ਦੁੱਧ ਆ। ਸੋ ਬਿਲਕੁਲ ਕੱਦ ਹਾਈਟ ਦੀ ਵੀ ਚੰਗੀ ਆ, ਚੌਕੀ ਚਾਰ ਦੰਦ ਦੇ ਹਿਸਾਬ ਨਾਲ ਹਾਈਟ ਕੱਦ ਨੇ ਹਜੇ ਹੋਰ ਵੀ ਇਨਕਰੀਜ਼ ਕਰਨਾ, ਜਵਾਨ ਹੋਣ ਦੇ ਤੱਕ ਇਹਨੇ ਕੱਦ ਹਜੇ ਹੋਰ ਕਰ ਜਾਣਾ, ਠੀਕ ਆ ਜੀ। ਸੋ ਵੱਛੀ ਬਿਲਕੁਲ ਤੁਹਾਡੇ ਸਾਹਮਣੇ ਆ, ਆਹ ਦੇਖੋ।
ਠੀਕ ਆ। ਸੋ ਇਹ ਅੱਜ ਕਿਸਾਨ ਵੀਰੋ ਜਿਹੜੇ ਤਿੰਨ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਇੱਕ ਜਰਸੀ ਇੱਧਰ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਤੀ ਆ, ਤੀਜਾ ਸੂਆ ਸੂਈ ਆ, 10 ਕਿਲੋ ਇਹਦੇ ਥੱਲੇ ਵੀ ਆ, ਬਾਕੀ 10 ਕਿਲੋ ਇਹਦੇ ਥੱਲੇ ਵੀ ਆ ਇਸ ਵਕਤ ਕੋਈ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ, ਠੀਕ ਆ। ਸੋ ਇਹ ਅੱਜ ਤਿੰਨ ਨਗ ਸੀਗੇ ਵੀਰ ਦਿਲਬਾਗ ਸਿੰਘ ਉਹਨਾਂ ਦੇ ਇਸ ਕਿੱਲੇ ਤੇ। ਬਾਕੀ ਨੰਬਰ ਜਿਹੜੇ ਆਪਾਂ ਲੈ ਲੈਨੇ ਆ, ਨੰਬਰ ਇੱਕ ਵੀਰ ਕਰ ਦਿਓ ਸਾਂਝੇ।
ਨੰਬਰ ਹੈਗਾ ਜੀ 99142 ਤੇ 87605 ਵੀਰ।
ਹਾਂਜੀ। ਠੀਕ ਹੈ ਜੀ। ਓਕੇ ਭਾਜੀ, ਇੱਕੋ ਨੰਬਰ ਹੀ ਆ?
ਹਾਂਜੀ, ਇੱਕ ਨੰਬਰ ਉਹ ਸਾਹਮਣੇ ਚੱਲਦਾ ਆਪਣਾ।
ਠੀਕ ਹੈ ਜੀ।
ਵੀਡੀਓ ਵਾਲਾ।
ਬਿਲਕੁਲ ਜੀ ਬਿਲਕੁਲ। ਵੀ ਨੰਬਰ ਵੀ ਪੂਰਾ ਮੋਟੇ ਮੋਟੇ ਅੱਖਰਾਂ 'ਚ ਲਿਖ ਕੇ ਲਾਇਆ, ਕੋਈ ਇਹ ਨਹੀਂ ਕਹੂਗਾ ਵੀ ਯਾਰ ਨੰਬਰ ਨਹੀਂ ਦੱਸਿਆ ਭਾਜੀ ਦਿਲਬਾਗ।
ਕੋਈ ਲੱਭੂ ਤੇ ਸਹੀ ਆਹੋ।
ਹਾਂ ਨਹੀਂ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਕਰੋ ਕੰਟੈਕਟ, ਨੰਬਰ ਦੋਨੋਂ ਬਿਲਕੁਲ ਸਕਰੀਨ ਦੇ ਉੱਪਰ ਲਾ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।